ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਵੱਖ-ਵੱਖ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਲਈ ਚੈੱਕ ਵੰਡੇ। ਬਲਾਕ ਸਰਹਿੰਦ ਅਧੀਨ ਆਉਂਦੇ ਪਿੰਡਾਂ ਨੂੰ 33,50,000 ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਗ੍ਰਾਂਟਾਂ ਦੇ ਗੱਫੇ ਦਿੱਤੇ ਜਾ ਰਹੇ ਹਨ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਦੇ ਤਹਿਤ ਵਿਕਾਸ ਕਾਰਜਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤਾਂ ਜੋ ਸੂਬੇ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਇਆ ਜਾ ਸਕੇ। ਪਿੰਡਾਂ ਵਿੱਚ ਵਿਕਾਸ ਕਾਰਜ ਜੰਗੀ ਪੱਧਰ ਤੇ ਚੱਲ ਰਹੇ ਹਨ, ਤਾਂ ਜੋ ਪਿੰਡਾਂ ਨੂੰ ਵੀ ਸ਼ਹਿਰ ਵਰਗੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਸਕਣ। ਪਿੰਡਾਂ ਨੂੰ ਸੀਵਰੇਜ ਸਿਸਟਮ, ਇੰਟਰਲੋਕ ਟਾਈਲਾਂ ਵਾਲੀਆਂ ਗਲੀਆਂ ਨਾਲ ਜੋੜਿਆ ਜਾ ਰਿਹਾ ਹੈ। ਅਜਿਹੇ ਛੋਟੇ-ਛੋਟੇ ਕਾਰਜਾਂ ਨੂੰ ਵਧੀਆ ਬਣਾ ਕੇ ਹੀ ਪਿੰਡ ਦੀ ਦਿੱਖ ਨੂੰ ਬਦਲਿਆ ਜਾ ਸਕਦਾ ਹੈ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਖਾਸ ਰਿਪੋਰਟ।
ਦੇਖੋ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਅਸੀਂ ਬਲਾਕ ਸਰਹਿੰਦ ਦੇ ਵੱਖ-ਵੱਖ ਪਿੰਡਾਂ 'ਚ 43 ਲੱਖ 50 ਹਜ਼ਾਰ ਦੇ ਜਿਹੜੇ ਚੈੱਕ ਤਕਸੀਮ ਕੀਤੇ ਨੇ। ਇਹ ਸਾਡੀਆਂ ਜਿਹੜੀਆਂ ਪੰਚਾਇਤਾਂ ਨੇ, ਉਹਦੇ ਵਿੱਚ ਚਾਹੇ ਧਧੌਂਦਾ ਲਾ ਲਓ, ਉਧੌਲਛੀ ਕਲਾਂ ਲਾਓ ਔਰ ਬਹੁਤ ਸਾਰੀਆਂ ਪਿੰਡਾਂ 'ਚ ਬਾਲਪੁਰ ਸੀ, ਜਿਹੜੇ ਵੱਖ-ਵੱਖ ਪਿੰਡਾਂ ਜਿਵੇਂ ਸੋਲਰ ਲਾਈਟਾਂ ਦਾ, ਉਹ ਚਾਹੇ ਮੜੀਆਂ ਦਾ ਕਿਸੇ ਪਿੰਡ ਦਾ, ਵੱਖ-ਵੱਖ ਡਿਵੈਲਪਮੈਂਟ ਦੇ ਜਿਹੜੇ ਸਕੀਮਾਂ ਸੀ, ਉਹਦੇ ਤਹਿਤ ਚੈੱਕ ਦਿੱਤੇ ਨੇ ਜੋ ਪਿੰਡਾਂ ਦੀ ਡਿਮਾਂਡ ਸੀ। ਔਰ ਤੁਹਾਨੂੰ ਪਤਾ ਕਿ 10-15 ਦਿਨ ਬਾਅਦ ਅਸੀਂ ਆਫਿਸ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਕਰਕੇ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹਾਂ, ਉਹਨਾਂ ਨੂੰ ਡਿਵੈਲਪਮੈਂਟ ਦੇ ਚੈੱਕ ਵੰਡਦੇ ਰਹਿੰਦੇ ਹਾਂ, ਕਿਉਂਕਿ ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਦੇ ਤਹਿਤ ਹੀ ਇਹ ਜਿਹੜਾ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ।
ਕਿਹੜੇ ਕਿਹੜੇ ਕੰਮਾਂ ਲਈ ਜਿਹੜੇ ਚੈੱਕ ਦਿੱਤੇ ਗਏ ਨੇ?
ਦੇਖੋ, ਸਭ ਤੋਂ ਵੱਧ ਜਿਹੜਾ ਜ਼ੋਰ ਸੀ ਸਾਡਾ ਸੋਲਰ ਲਾਈਟਾਂ ਦਾ, ਕਿ ਅਸੀਂ ਸੋਲਰ ਸਿਸਟਮ ਕਰੀਏ ਪਿੰਡਾਂ 'ਚ। ਉਹ ਤੋਂ ਬਾਅਦ ਸੋਲਰ ਵੇਸਟ ਪਿਆ ਸੀ। ਫਿਰ ਜਿੱਥੇ ਜਿਵੇਂ ਧਧੌਂਦਾ ਸੀ, ਉਹ ਮੜੀਆਂ ਇਕੱਠੀਆਂ ਕਰੀਆਂ ਸੀ, ਉਹਨੂੰ ਵੀ ਪ੍ਰਮੋਟ ਕਰ ਰਹੇ ਹਾਂ। 5.5 ਲੱਖ ਅਸੀਂ ਉਹਨਾਂ ਨੂੰ ਦਿੱਤਾ ਕਿ ਮੜੀਆਂ ਲਈ ਇੱਕ ਵਧੀਆ ਮੜੀਆਂ ਬਣਾਓ। ਸੋ ਇਸ ਤਰ੍ਹਾਂ ਟੋਭਿਆਂ ਦਾ ਸੀ ਕੁਝ ਵੱਖ-ਵੱਖ ਜਿਹੜੇ ਲੋਕਾਂ ਦੀ ਡਿਮਾਂਡ ਸੀ, ਉਹਦੇ ਮੁਤਾਬਕ ਅਸੀਂ ਪੈਸੇ ਦਿੱਤੇ ਆ।